ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਕੱਲ੍ਹ ਮਾਨਯੋਗ ਸੁਪਰੀਮ ਕੋਰਟ ਦੇ ਡਬਲ ਬੈਂਚ ਨੇ ਬੁਲਡੋਜ਼ਰ ਜਸਟਿਸ ਦੇ ਨਾਂ ਦੇ ਉੱਤੇ ਲੋਕਾਂ ਦੇ ਘਰ ਢਾਹੇ ਜਾਣ ਨੂੰ ਬ੍ਰੇਕਾਂ ਲਾਈਆਂ ਨੇ ਤੇ ਉਹਨਾਂ ਨੇ ਇਹ ਹਦਾਇਤ ਕੀਤੀ ਹੈ ਕਿ ਜਦੋਂ ਵੀ ਕਿਸੇ ਦਾ ਕੋਈ ਘਰ ਢਾਹਿਆ ਜਾਣਾ ਹੈ, ਉਦੋਂ ਉਹ ਕਿਉਂ ਗੈਰ ਕਾਨੂੰਨੀ ਹੈ ਤੇ ਕੀ ਢਾਹਿਆ ਜਾਣਾ ਹੈ, ਕਦੋਂ ਢਾਹਿਆ ਜਾਣਾ ਹੈ ਤੇ ਉਸ ਨੂੰ ਉਹ ਵੀ ਸਮਾਂ ਦਿੱਤਾ ਜਾਵੇ ਤਾਂ ਕਿ ਉਹ ਆਪਣੀ ਕਾਨੂੰਨੀ ਚਾਰਾਜੋਈ ਕਰ ਸਕੇ। ਦੂਜਾ, ਉਹਨਾਂ ਨੇ ਇਹ ਵੀ ਕਿਹਾ ਵੀ ਘਰ ਲੋਕਾਂ ਦੀ ਕਿਤੇ ਸਾਲਾਂ ਦੀ ਕਮਾਈ ਹੁੰਦੀ ਹੈ ਤੇ ਉਸ ਨੂੰ ਤੁਸੀਂ ਮਿੰਟਾਂ ਸਕਿੰਟਾਂ ਦੇ ਵਿੱਚ ਬੇਘਰੇ ਨਹੀਂ ਬਣਾ ਸਕਦੇ ਤੇ ਬੇਸਹਾਰੇ ਨਹੀਂ ਛੱਡ ਸਕਦੇ ਤੇ ਇਹ ਬਹੁਤ ਹੀ ਗਲਤ ਹੈ। ਤੇ ਇਹਦੇ ਉੱਤੇ ਉਹਨਾਂ ਨੇ ਕੁਝ ਸਖਤ ਟਿੱਪਣੀਆਂ ਵੀ ਕੀਤੀਆਂ ਨੇ। ਜਿਸ ਧਿਰ ਨੇ ਇਹ ਪਟੀਸ਼ਨ ਪਾਈ ਸੀ 2019 ਦੇ ਵਿੱਚ, ਉਸ ਨੇ ਜਮੀਅਤ ਏ ਉਲਾਮਾ ਏ ਹਿੰਦ, ਉਹਨਾਂ ਨੇ ਇਹਦਾ ਸਵਾਗਤ ਕੀਤਾ ਹੈ ਤੇ ਇਸ ਨੂੰ ਇਤਿਹਾਸਕ ਫੈਸਲਾ ਕਰਾਰ ਦਿੱਤਾ ਹੈ ਤੇ ਆਪਦੇ ਘੋਲ ਦੀ ਅੱਧੀ ਜਿੱਤ ਕਰਾਰ ਦਿੱਤਾ ਹੈ। ਅੱਧਾ ਜਿਹੜਾ ਕੰਮ ਹੈ ਅਜੇ ਰਹਿੰਦਾ, ਜਿਨ੍ਹਾਂ ਦੇ ਘਰ ਪਹਿਲਾਂ ਢਾਹੇ ਗਏ ਹੈ, ਉਹਨਾਂ ਨੂੰ ਮੁਆਵਜ਼ਾ ਮਿਲੇ, ਉਹਨਾਂ ਨੂੰ ਉਹ ਜਿਹੜੇ ਲੋਕਾਂ ਨੇ ਢਾਹੇ ਹੈ ਉਹਨਾਂ ਨੂੰ ਕੁਝ ਸਜ਼ਾਵਾਂ ਹੋਣ, ਇਹ ਅਜੇ ਗੱਲ ਦਾ ਹਿੱਸਾ ਰਹਿੰਦਾ ਹੈਗਾ। ਦੂਸਰਾ, 17 ਸਤੰਬਰ ਨੂੰ ਇਸੇ ਬੈਂਚ ਨੇ ਪਹਿਲਾਂ ਰੋਕ ਲਾਈ ਸੀ। ਇਹਦੇ ਬਾਵਜੂਦ ਕੁਛ ਯੂਪੀ ਦੇ ਵਿੱਚ, ਕੁਛ ਗੁਜਰਾਤ ਦੇ ਵਿੱਚ ਫਿਰ ਵੀ ਘਰ ਢਾਹੇ ਗਏ ਸਨ ਤੇ ਉਹਨਾਂ ਦੇ ਵੀ ਮਸਲੇ ਹੈਗੇ ਆ ਪੈਂਡਿੰਗ। ਤੇ ਇਹ ਅਸੀਂ ਦੇਖਾਂਗੇ ਕਿ ਵੀ ਇਹਦੇ ਉੱਤੇ ਕੁਛ ਨਾ ਕੁਛ ਅੱਗੇ ਹੋਵੇ ਤੇ ਇਹ ਅਸੀਂ ਵੀ ਇਸ ਫੈਸਲੇ ਦਾ ਇਸ ਪੱਖੋਂ ਸਵਾਗਤ ਕਰਦੇ ਹਾਂ। ਦੂਸਰਾ ਦੋਸਤੋ, ਦੋ ਕੁ ਦਿਨ ਪਹਿਲਾਂ ਮਹਾਰਾਸ਼ਟਰ ਦੇ ਡਿਪਟੀ ਮੁੱਖ ਮੰਤਰੀ ਤੇ ਐਨਸੀਪੀ ਦੇ ਆਗੂ ਅਜੀਤ ਪਵਾਰ ਨੇ ਇੱਕ ਡਿਜੀਟਲ ਪਲੇਟਫਾਰਮ ਨਾਲ ਇੰਟਰਵਿਊ ਦੇ ਵਿੱਚ ਕਿਹਾ ਸੀ ਵੀ ਜਦੋਂ 2019 ਦੇ ਵਿੱਚ ਚੋਣਾਂ ਤੋਂ ਬਾਅਦ, ਅਸੈਂਬਲੀ ਦੀਆਂ ਚੋਣਾਂ ਤੋਂ ਬਾਅਦ, ਮਹਾਰਾਸ਼ਟਰ ਦੀਆਂ ਤੋਂ ਬਾਅਦ, ਬੀਜੇਪੀ ਕੋਲ ਮੈਜੋਰਟੀ ਹੈ ਹੀ ਨਹੀਂ ਸੀ। ਸ਼ਿਵ ਸੈਨਾ ਨੇ ਉਹਨੂੰ ਸਪੋਰਟ ਦੇਣ ਤੋਂ ਇਨਕਾਰ ਕਰ ਦਿੱਤਾ। ਸ਼ਿਵ ਸੈਨਾ ਨੂੰ ਕਹਿੰਦੇ ਸੀ ਵੀ ਤੁਸੀਂ ਸਾਡੀ ਸਰਕਾਰ ਬਣਾ ਦਿਓ, ਸਾਨੂੰ ਮੁੱਖ ਮੰਤਰੀ ਮੰਨ ਲਓ, ਤੁਸੀਂ ਡਿਪਟੀ ਮੁੱਖ ਮੰਤਰੀ ਬਣ ਲਓ। ਇਹ ਨਹੀਂ ਸੀ ਬਣੇ। ਕਾਫੀ ਦਿਨ ਇਹ ਰੇੜਕਾ ਚੱਲਿਆ। ਤਾਂ ਇੱਕ ਦਿਨ ਸਵੇਰੇ ਸਵੇਰੇ 4-5 ਵਜੇ ਗਵਰਨਰ ਜਿਹੜਾ ਹੈ ਉਹ ਫੜਨਵੀਸ ਨੂੰ ਮੁੱਖ ਮੰਤਰੀ ਤੇ ਅਜੀਤ ਪਵਾਰ ਨੂੰ ਜਿਹੜਾ ਡਿਪਟੀ ਮੁੱਖ ਮੰਤਰੀ ਦੀ ਸਹੁੰ ਚੁਕਾ ਦਿੱਤਾ ਜਾਂਦਾ ਹੈ। ਸਾਰਾ ਦੇਸ਼ ਹੱਕਾ ਬੱਕਾ ਰਹਿ ਜਾਂਦਾ ਵੀ ਇਹ ਕੀ ਹੋ ਗਿਆ। ਦੂਜੇ ਦਿਨ ਅਜੀਤ ਪਵਾਰ ਦੇ ਉੱਤੇ ਜਿਹੜੇ ਅਖੌਤੀ ਕੇਸ ਨੇਗੇ ਕਰਪਸ਼ਨ ਦੇ, ਉਹ ਵੀ ਉਹਨਾਂ ਨੂੰ ਵਿਡਰਾ ਕਰਨ ਵਾਲੇ ਪਾਸੇ ਨੂੰ ਤੁਰ ਪੈਂਦੇ ਆ। ਰੌਲਾ ਪੈ ਜਾਂਦਾ ਹੈ।
ਜਿਹੜੀ ਸ਼ਰਦ ਪਵਾਰ ਦੀ ਪਾਰਟੀ NCP, ਜਿਹਦੇ ਵਿੱਚ ਅਜੀਤ ਪਵਾਰ ਵੀ ਮੁੱਖ ਆਗੂ ਸੀਗਾ, ਉਹ ਇਸ ਗੱਲ ਤੋਂ ਪੈਰ ਪਛਾਂਹ ਖਿੱਚ ਲੈਂਦੇ ਆ ਵੀ ਨਹੀਂ, ਅਸੀਂ ਕੋਈ ਸਪੋਰਟ ਨਹੀਂ ਕਰਨੀ। ਜੇ ਉਹ ਪਾਰਟੀ ਸਪੋਰਟ ਨਹੀਂ ਕਰਦੀ ਤਾਂ ਇਹ ਸਰਕਾਰ ਬਚਣੀ ਨਹੀਂ ਸੀ, ਇਹਨੇ ਆਪਣਾ ਜਿਹੜਾ ਭਰੋਸੇ ਦਾ ਮਤਾ ਨਹੀਂ ਸੀ ਜਿੱਤ ਸਕਣਾ। ਤੇ ਇਹ 2019 ਦੀਆਂ ਘਟਨਾਵਾਂ ਨੇ। ਉਹਦੇ ਬਾਰੇ ਇੰਟਰਵਿਊ ਦਿੰਦਿਆਂ ਹੋਇਆਂ ਅਜੀਤ ਪਵਾਰ ਨੇ ਪਰਸੋਂ ਕਿਹਾ ਕਿ ਅਮਿਤ ਸ਼ਾਹ ਜੀ ਦੇ ਘਰ ਮੀਟਿੰਗ ਹੋਈ, ਉਸ ਮੀਟਿੰਗ ਦੇ ਵਿੱਚ ਦੇਵੇਂਦਰ ਫੜਨਵੀਸ, ਪ੍ਰਫੁੱਲ ਪਟੇਲ, ਅਜੀਤ ਪਵਾਰ, ਉਹ ਸ਼ਰਦ ਪਵਾਰ ਦਾ ਵੀ ਨਾਂ ਲੈਂਦਾ ਉਹ, ਤੇ ਗੌਤਮ ਅਡਾਨੀ ਸ਼ਾਮਲ ਸੀ ਮੀਟਿੰਗ 'ਚ ਇਸ ਦੇ ਵਿੱਚ। ਤੇ ਗੌਤਮ ਅਡਾਨੀ ਇਸ ਤਰ੍ਹਾਂ ਦੀ ਲਈਆ ਵਈਆ ਕਰਾਉਣ ਦੇ ਵਿੱਚ, ਸਰਕਾਰ ਬਣਵਾਉਣ ਦੇ ਵਿੱਚ ਸ਼ਾਮਲ ਸੀ। ਹੁਣ ਇਸ ਬਿਆਨ ਤੋਂ ਬਾਅਦ ਜਿਹੜੀ ਸ਼ਿਵ ਸੈਨਾ ਦੀ ਆਗੂ ਹੈ ਤੇ ਰਾਜ ਸਭਾ ਦੀ ਮੈਂਬਰ ਹੈ, ਮੈਂਬਰ ਪਾਰਲੀਮੈਂਟ ਹੈ, ਪ੍ਰਿਯੰਕਾ ਚਤੁਰਵੇਦੀ, ਉਹਨੇ ਕਿਹਾ ਵੀ ਇਸ ਨਾਲ ਅਡਾਨੀ ਪਿੱਛੋਂ ਸਰਕਾਰ ਦਿਓ ਉਹਨਾਂ ਦੀ ਸਪੋਰਟ ਕਰਦਾ, ਇਹ ਤਾਂ ਸਭ ਨੂੰ ਪਤਾ ਹੈ, ਸਿੱਧਮ ਸਿੱਧਾ ਇਹਨਾਂ ਗੱਲਾਂ 'ਚ ਸ਼ਾਮਲ ਹੁੰਦਾ ਹੈ। ਇਹ ਬਾਕੀ ਰਾਜਨੀਤਿਕ ਲੋਕ ਆਪ 'ਚ ਮੀਟਿੰਗਾਂ ਕਰਦੇ ਆ, ਕੁਛ ਹੋਰ ਕਰਦੇ ਆ, ਵੱਖਰੀ ਗੱਲ। ਕੋਈ ਗੌਤਮ ਅਡਾਨੀ ਵਰਗਾ ਬੰਦਾ ਇਹਨਾਂ ਮੀਟਿੰਗਾਂ 'ਚ ਕਿਸ ਕਪੈਸਿਟੀ 'ਚ ਬੈਠਾ ਸੀਗਾ? ਕਾਂਗਰਸ ਦੀ ਉੱਥੋਂ ਆਗੂ ਹੈ, ਲੋਕ ਸਭਾ ਦੀ ਮੈਂਬਰ ਹੈਗੀ, ਤੇ ਉਸ ਨੇ ਵੀ ਇਹਦੇ ਤੇ ਸਵਾਲ ਚੁੱਕੇ ਹੈਗਾ। ਉਹਦਾ ਨਾਮ ਵਰਸ਼ਾ ਗਾਇਕਵਾੜ ਹੈ। ਉਹਨੇ ਵੀ ਕਿਹਾ ਵੀ ਇਹਦਾ ਮਤਲਬ ਹੈ ਅਡਾਨੀ ਸਾਹਿਬ ਨੂੰ ਜਿਹੜਾ ਹੁਣ ਉਹਨਾਂ ਨੇ ਪ੍ਰੋਜੈਕਟ ਦਿੱਤਾ ਹੈ ਧਾਰਾਵੀ ਦੀ ਰੀਡਿਵੈਲਪਮੈਂਟ ਦਾ, ਇਹ ਪ੍ਰੋਜੈਕਟ ਜੇ ਦੂਜੀ ਸਰਕਾਰ ਰਹਿੰਦੀ ਕਦੇ ਨਹੀਂ ਸੀ ਮਿਲਣਾ। ਇਹ ਪ੍ਰੋਜੈਕਟ ਵੀ ਉਹਨੂੰ ਤਾਂ ਹੀ ਮਿਲਿਆ ਵੀ ਜੇ ਉਹਨੇ ਪਹਿਲਾਂ ਇਹ ਰੋਲ ਕੀਤਾ ਸੀ, ਫਿਰ ਨਹੀਂ ਬਣੀ, MVA ਦੀ ਸਰਕਾਰ ਬਣ ਗਈ, ਉਹ ਤੁੜਵਾਈ ਤੇ ਫਿਰ ਹੁਣ ਦੂਜੀ ਸਰਕਾਰ ਬਣਵਾ ਕੇ ਇਹ ਪ੍ਰੋਜੈਕਟ ਲਿਆਗਾ। ਸੋ ਇਹ ਇਸ ਤਰ੍ਹਾਂ ਦੀ ਦਖਲਅੰਦਾਜ਼ੀ ਜਿਹੜੀ ਹੋ ਰਹੀ ਹੈ। ਅਗਲੀ ਇੱਕ ਗੱਲ ਦੋਸਤੋ ਜਿਹੜੀ ਹੈ, ਅਮਰੀਕਾ ਤੋਂ ਨਿਕਲ ਕੇ ਆ ਰਹੀ ਹੈ। ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਵੀ ਇਸ ਵਾਰ ਟਰੰਪ ਦੀ ਚੋਣ ਦੇ ਵਿੱਚ ਜਿਹੜੇ ਦੁਨੀਆ ਦੇ ਸਭ ਤੋਂ ਅਮੀਰ ਬੰਦੇ ਹੈ, ਜਿਹਨੂੰ ਐਲਨ ਮਸਕ ਕਹਿੰਦੇ ਆ, ਜਿਹੜਾ ਸਪੇਸ ਐਕਸ ਦਾ ਵੀ ਹੈ, ਟੈਸਲਾ ਦਾ ਵੀ ਹੈ, ਆਹ ਜਿਹੜੀਆਂ ਕਾਰਾਂ ਬਣਦੀਆਂ ਨੇ ਬੈਟਰੀ ਵਾਲੀਆਂ, ਬਿਨਾਂ ਡਰਾਈਵਰ ਤੋਂ ਚੱਲਣ ਵਾਲੀਆਂ, ਉਸ ਦੇ ਨੇ ਜਿਹੜਾ ਉਹ ਜਿੱਤਿਆ ਟਰੰਪ, ਤੇ ਟਰੰਪ ਨੇ ਹੁਣ ਜਿਹੜੀ ਅਗਲੇ ਬਾਰੇ ਹੈ, ਉਹਨੇ ਇੱਕ ਡਿਪਾਰਟਮੈਂਟ ਬਣਾਇਆ ਹੈ। ਡਿਪਾਰਟਮੈਂਟ ਦਾ ਨਾਂ ਹੈਗਾ ਡਿਪਾਰਟਮੈਂਟ ਆਫ ਗਵਰਨੈਂਸ ਐਫੀਸ਼ੀਐਂਸੀ, ਜਾਣੀ sorry, Department of Government Efficiency, ਸਰਕਾਰੀ ਕਾਰਜਕੁਸ਼ਲਤਾ ਦਾ ਵਿਭਾਗ ਇਹ ਉਹਨੇ ਬਣਾਇਆ ਹੈ।
ਦੂਜੇ ਬੰਨੇ ਇਹ ਵੀ ਦੱਸਿਆ ਗਿਆ ਵੀ ਇਹ ਸਰਕਾਰੀ ਵਿਭਾਗ ਨਹੀਂ, ਸਰਕਾਰਾਂ ਨੂੰ ਇਹ ਕਿਸੇ ਤਰ੍ਹਾਂ ਦਾ ਉਹ ਦੇਊਗਾ, ਸਲਾਹਾਂ ਦੇਊਗਾ, ਉਹਨੂੰ ਐਡਵਾਈਸ ਦੇਊਗਾ। ਦੂਸਰਾ ਇਹ ਵੀ ਕਿਹਾ ਗਿਆ। ਅਗਲੀ ਗੱਲ ਇਹ ਵੀ ਹੈ, ਇਹਦਾ ਅੰਗਰੇਜ਼ੀ 'ਚ ਜਿਹੜਾ ਛੋਟਾ ਕਰਕੇ ਬਣਦਾ DOGE, Department of Government Efficiency। ਜਿਹੜੀ ਕਰੰਸੀ ਚਲਾਉਂਦਾ ਹੈਗਾ ਐਲੋਨ ਮਸਕ, ਉਹ ਕਰੰਸੀ ਦਾ ਨਾਮ ਵੀ DOGE ਜਿਹੜਾ ਹੈਗਾ ਕੋਇਨ, ਬਿਟਕੋਇਨ ਵਰਗੀ ਇੱਕ ਕਰੰਸੀ ਉਹ ਵੀ ਚਲਾਉਂਦਾ ਹੈ, ਡੌਗ ਕੋਇਨ। ਸੋ ਡੌਗ ਕੋਇਨ ਤੋਂ ਛੋਟਾ ਅੱਖਰ ਡੌਗ ਲੈ ਕੇ ਉਹਦੇ ਨਾਂ ਦਾ ਡਿਪਾਰਟਮੈਂਟ ਬਣਾਤਾ ਤੇ ਕਿਹਾ ਇਹ ਜਾ ਰਿਹਾ ਹੈ ਵੀ ਜਿਹੜੀ ਬਿਊਰੋਕ੍ਰੇਸੀ ਲੋਕਾਂ, ਇਹ ਅਮੀਰ ਲੋਕਾਂ ਦੇ ਵਿੱਚ ਮਾੜਾ ਮੋਟਾ ਕਿਤੇ ਕਿਤੇ ਕੋਈ ਨਾ ਕੋਈ ਚੁੰਝ ਮਾਰ ਦਿੰਦੀ ਹੈ, ਕੋਈ ਅੜਿੱਕਾ ਡਾਹ ਦਿੰਦੀ ਹੈ, ਉਹਨੂੰ ਸਾਰੀ ਨੂੰ ਡਿਸਮੈਂਟਲ ਕਰ ਦਿੱਤਾ ਜਾਊਗਾ, ਤਹਿਸ ਨਹਿਸ ਕਰ ਦਿੱਤਾ ਜਾਊਗਾ। ਯਾਨੀ ਹੁਣ ਤੱਕ ਅਮੀਰ ਜਿਹੜੇ ਇਹ ਘਰਾਣੇ ਹੈ, ਇਹਨਾਂ ਦਾ ਪਿੱਛੋਂ ਤਾਂ ਪੂਰਾ ਰੋਲ ਹੁੰਦਾ ਸੀ, ਸਰਕਾਰਾਂ ਵੀ ਉਹਨਾਂ ਲਈ ਕੰਮ ਕਰਦੀਆਂ ਰਹੀਆਂ ਨੇ ਲੰਬੇ ਸਮੇਂ, ਸਾਡੇ ਭਾਰਤ ਦੀ ਵੀ ਤੇ ਉਹ ਵੀ। ਹੁਣ ਸਿੱਧੋ ਸਿੱਧਾ ਸਰਕਾਰਾਂ ਦੇ ਵਿੱਚ ਸ਼ਾਮਲ ਨੇ ਉਹ। ਅਡਾਨੀ ਵਾਲੀ ਘਟਨਾ ਤੇ ਆਹ ਘਟਨਾ ਇਹ ਇਸੇ ਗੱਲ ਵਾਲੇ ਪਾਸੇ ਨੂੰ ਇਸ਼ਾਰਾ ਕਰਦੀ ਹੈ। ਤੇ ਅਗਲੀ ਗੱਲ ਦੋਸਤੋ ਇਹ ਹੈ ਵੀ ਜਿਹੜੇ ਐਕਸਪ੍ਰੈਸ ਵੇ ਬਣਦੇ ਆ, ਇਹਨਾਂ ਐਕਸਪ੍ਰੈਸ ਵੇ ਦੇ ਵਿੱਚ 2018 ਦੇ ਵਿੱਚ 14 ਜੂਨ ਨੂੰ, 2021 ਦੇ ਵਿੱਚ 15 ਜਨਵਰੀ ਨੂੰ ਦੋ ਨੋਟੀਫਿਕੇਸ਼ਨਾਂ ਜਾਰੀ ਹੋਈਆਂ। ਉਹਨਾਂ ਨੋਟੀਫਿਕੇਸ਼ਨਾਂ ਮੁਤਾਬਕ ਇਹਨਾਂ ਐਕਸਪ੍ਰੈਸ ਵੇ ਦੇ ਉੱਤੇ ਹੌਲੀ ਚੱਲਣ ਵਾਲੇ ਜਿਹੜੇ ਵਾਹਨ ਨੇ, ਜਿਵੇਂ ਮੋਟਰਸਾਈਕਲ ਹੋ ਗਿਆ, ਸਕੂਟਰ ਹੋ ਗਿਆ, ਟਰੈਕਟਰ ਹੋ ਗਿਆ, ਥਰੀ ਵੀਲਰ ਹੋ ਗਿਆ, ਉਹਦੇ ਤੇ ਚੜ੍ਹਨ ਤੇ ਹੀ ਮਨਾਹੀ ਹੈ। ਇੱਕ PIL ਪਈ ਇਹਦੇ 'ਚ ਦਿੱਲੀ ਹਾਈ ਕੋਰਟ ਦੇ ਵਿੱਚ ਇਸ ਦੇ ਖਿਲਾਫ, ਤੇ ਇੱਕ ਜਿਹੜੇ ਮੋਟਰਸਾਈਕਲ ਚਲਾਉਣ ਵਾਲੇ ਬੰਦੇ ਆ ਉਹਨਾਂ ਨੇ ਰਿਟ ਪਾਈ। ਕੱਲ੍ਹ ਮਾਨਯੋਗ ਹਾਈ ਕੋਰਟ ਨੇ ਕਿਹਾ ਵੀ ਨਹੀਂ, ਇਹ ਪਾਬੰਦੀ ਜਾਰੀ ਰਹੂਗੀ। ਕਹਿਣ ਦਾ ਮਤਲਬ ਹੈ ਵੀ ਐਕਸਪ੍ਰੈਸ ਵੇ ਸਿਰਫ ਕੁਛ ਕਾਰਾਂ ਲਈ ਤੇ ਵੱਡੇ ਜਿਹੜੇ ਢੋਆ ਢੁਆਈ ਦੇ ਸਾਧਨ ਨੇ ਉਹਨਾਂ ਲਈ ਹੀ ਰਹੂਗਾ। ਆਮ ਜਿਹੜੇ ਲੋਕ ਨੇ ਉਹ ਇਹਨਾਂ ਤੇ ਚੜ੍ਹ ਵੀ ਨਹੀਂ ਸਕਣੇ। ਪੈਸਾ ਕੌਣ ਦਿੰਦਾ ਹੈ? ਇਹਦੀ ਜ਼ਮੀਨ ਅਕਵਾਇਰ ਹੁੰਦੀ ਹੈ, ਪੈਸਾ ਕੌਣ ਦਿੰਦਾ ਹੈ ਸਰਕਾਰ ਦੇ ਖਾਤੇ 'ਚ? ਆਮ ਲੋਕ। ਉਹਦੀ ਕੰਸਟਰਕਸ਼ਨ ਹੁੰਦੀ ਹੈ, ਪੈਸਾ ਕੌਣ ਦਿੰਦਾ ਹੈ? ਆਮ ਲੋਕ। ਵਰਤੂ ਕੌਣ? ਖਾਸ ਲੋਕ। ਇਹਦਾ ਮਤਲਬ ਹੈ ਸਰਕਾਰਾਂ ਆਮ ਲੋਕਾਂ ਤੋਂ ਪੈਸੇ ਲੈ ਕੇ ਖਾਸ ਲੋਕਾਂ ਦੇ ਲਈ ਕੰਮ ਕਰਦੀਆਂ ਨੇ। ਇਹ ਇੱਕ ਅਗਲੀ ਗੱਲ ਇਹ ਹੈ। ਲਾਸਟ ਗੱਲ ਦੋਸਤੋ ਇਹ ਵੀ ਹੈ, ਉਹ ਇਹ ਹੈ ਕਿ ਵੀ ਜਿਹੜੇ ਕੋਚਿੰਗ ਸੈਂਟਰ ਨੇ, ਜਿਹੜੇ ਅੱਡ ਅੱਡ ਇਮਤਿਹਾਨਾਂ ਦੀ ਤਿਆਰੀ ਕਰਾਉਂਦੇ ਹੈ, ਉਹਨਾਂ ਦੇ ਉੱਤੇ ਇਹ ਇਸ਼ਤਿਹਾਰ ਦੇਣ ਦੇ ਉੱਤੇ ਪਾਬੰਦੀ ਲੱਗ ਗਈ ਵੀ ਉਹ ਗਰੰਟੀਆਂ ਨਾ ਦੇਣ ਵੀ ਸਾਡੇ 100% ਗਰੰਟੀ ਹੈ, ਇਹ ਹੈ। ਜਿਹੜੇ ਬੰਦੇ ਉੱਥੋਂ ਸਿਲੈਕਟ ਹੋ ਜਾਂਦੇ ਹੈ, ਉਹਨਾਂ ਦੀਆਂ ਫੋਟੋਆਂ ਉਹਨਾਂ ਦੀ ਮਰਜ਼ੀ ਦੇ ਬਿਨਾਂ ਦਿੱਤੀਆਂ ਨਾ ਜਾਣ।
ਇਹ ਕੁਛ ਉਹਨਾਂ 'ਤੇ ਪਾਬੰਦੀਆਂ ਲਾਈਆਂ ਨੇ ਤੇ ਅਸੀਂ ਸਮਝਦੇ ਹਾਂ ਵੀ ਇਹ ਠੀਕ ਦਿਸ਼ਾ 'ਚ ਕਦਮ ਹੈ, ਪਰ ਪੂਰਾ ਨਹੀਂ ਲੱਗਦਾ, ਕਿਉਂਕਿ ਜਦੋਂ ਕਿਸੇ ਵਿਅਕਤੀ ਨੂੰ ਮੈਂ ਮੰਨ ਲਓ ਮੈਂ ਸਿਲੈਕਟ ਹੋ ਗਿਆ ਆਈਏਐਸ ਦੇ ਵਿੱਚ, ਤਾਂ ਮੇਰੇ ਕੋਲ ਉਹ ਲਿਆ ਕੇ 2 ਲੱਖ ਰੁਪਈਆ ਦਿੰਦੇ ਆ ਵੀ ਤੁਸੀਂ ਵੀਡੀਓ ਵੀ ਪਾ ਦਿਓ ਵੀ ਮੈਂ ਫਲਾਣੀ ਅਕੈਡਮੀ ਤੋਂ ਕੋਚਿੰਗ ਲਈ ਸੀ, ਤੁਹਾਡੀ ਅਸੀਂ ਫੋਟੋ ਵੀ ਲਾ ਦਿੰਦੇ ਹਾਂ। ਮੈਂ ਉਹਦੇ 'ਤੇ ਹਾਂ ਕਹਿ ਦੇਣਾ। ਇਹਨੂੰ ਕਿਵੇਂ ਰੋਕਣਾ ਹੈ? ਇਹਦਾ ਇਸ ਗੱਲ ਦੇ ਵਿੱਚ ਜਵਾਬ ਨਹੀਂ ਗਾ, ਇਹਦੇ ਜਵਾਬ ਵੀ ਲੱਭਣੇ ਚਾਹੀਦੇ ਆ। ਅੱਜ ਦੀ ਗੱਲ 'ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।